ਚੱਲਦੇ ਆਪਾਂ ਹਣਾ ਆ ਚੀਜ਼ਾਂ ਰੱਖੀਆਂ ਹੋਈਆਂ ਨਹੀਂ ਜੇ ਮੁੱਲ ਲੈ ਕੇ ਪੋਣੋ ਜੀ ਤੇ ਕਿੰਨੇ ਦੀ ਜਗਾ ਲੈਣੀ ਪੂਗੀ ਇਹਨਾਂ ਨੂੰ ਜਗਾ ਤਾਂ ਅੱਜ ਕੱਲ ਦਿਹਾੜੀਦਾਰ ਬੰਦਾ ਕਿੱਥੋਂ ਜਗਾ ਲੈ ਕੇ ਮੁਕਾਰ ਪਾ ਲਊਗਾ ਹੈਲੋ ਬੱਚੇ ਠੀਕ ਹੋ ਪੰਜਾਬੀ ਆਉਂਦੇ ਆ ਸਾਰਿਆਂ ਨੂੰ ਪੜਦੇ ਹੋ ਬੱਚੇ ਕੀ ਬਾਤ ਹੈ ਕਿਹੜੀ ਕਲਾਸ ਚ ਪੰਜਵੀਂ ਚ ਸਾਰੇ ਪੰਜਵੀਂ ਚ ਪੜਦੇ ਹੋ ਹਾਂਜੀ ਅੱਛਾ ਇੱਕੋ ਜਿਹੇ ਤੁਸੀਂ ਪੰਜਵੀਂ ਵਾਲੇ ਹੀ ਹੋ ਸਾਰੇ ਹਨ ਇਹ ਇਹਨਾਂ ਨੂੰ ਚੌਲ ਨਿਕਲਣ ਵਾਲੇ ਚੌਲ ਕਿਦਾਂ ਕੱਟੋਗੇ ਇਹਦੇ ਵਿੱਚ ਉਵਾਲ ਕੇ ਬਣਾਉਗੇ ਉਵਾਲੇਗੇ ਉੱਤਲੇ ਜਗਾ ਪੀ ਇਹ ਕਿਹ ਕਹਦੇ ਵੀ ਜਿਹੜੇ ਚੌਲ ਹਨਾ ਯਾਰ ਮੈਂ ਦਿਖਾਉਣਾ ਜਾਊਂਗਾ ਦੇਖੋ ਸਾਰਾ ਜੀ ਗਰਮ ਤਾਂ ਨਹੀਂ ਕਿਤੇ ਹੱਥ ਵੀ ਨਾ ਸੜ ਜੇ ਐ ਦਿਖਾਓ ਇਹ ਤੇ ਮੈਂ ਕੈਮਰਾਮੈਨ ਨੂੰ ਕੋਲ ਦੇਖੋ ਅਸੀਂ ਕੱਡੇ ਹੋਏ ਚੌਲ ਰੱਖਦੇ ਆ ਇਹਨਾਂ ਨੇ ਝੋਨਾ ਜਿਹੜਾ ਉਧਰ ਚੁੱਲੇ ਵੱਲ ਵੀ ਦਿਖਾਓ ਤੁਸੀਂ ਦੇਖੋ ਇਹ ਵਿੱਚ ਪਾਣੀ ਹੈ ਤੇ ਹੁਣ ਹਾਂ ਪਾਣੀ ਪਿਆ ਆ ਜਦੋਂ ਉਹ ਵਾਰ ਵਾਲ ਕੇ ਫੇਰ ਬਣਾਉਣਾ ਤੁਸੀਂ ਤਾਂ ਪੰਜਾਬੀ ਬੋਲਦੇ ਕਿੰਨੇ ਚਿਰ ਹੋ ਗਏ ਰਹੇ ਤੈਨੂੰ ਬਹੁਤ ਚਿਰ ਹੋ ਗਿਆ ਕਿਤਨਾ ਇਤੇ ਹੀ ਵੱਡਾ ਹੋਇਆ ਓਏ ਵੱਡੇ ਜਣ ਮਿੱਥੀ ਹੋਇਆ ਹਾਂ ਜਣ ਮਿੱਥੀ ਹੋਇਆ ਹਾਂ ਪੰਜਾਬੀ ਪੰਜਾਬ ਤੇ ਬਿਹਾਰ ਜਾਂਦੇ ਆ ਜਾਂਦੇ ਆ ਤੇ ਜਿਆਦਾ ਤੁਹਾਨੂੰ ਮੋਹ ਪੰਜਾਬ ਦਾ ਹੁੰਦਾ ਤੇ ਬਿਹਾਰ ਦਾ ਹੁੰਦਾ ਬਿਹਾਰ ਦਾ ਹੁੰਦਾ ਤੇ ਵੋਟ ਤੁਹਾਡੀ ਕਿੱਥੇ ਬਣੀ ہوئی ਹੈ ਇੱਥੇ ਤੇ ਬਿਹਾਰ ਚ ਬਣੀ ਹੈ ਬਿਹਾਰ ਚ ਬਣੀ ਹੈ ਕਿੱਥੋਂ ਦੀ ਹੈਗਾ ਬਿਹਾਰ ਤੇ ਹੈਗਾ ਆਧਾਰ ਕਾਰਡ ਹੈ ਆਧਾਰ ਕਾਰਡ ਤੇ ਹੈਗਾ ਕਿੱਥੋਂ ਦਾ ਇੱਥੇ ਪੰਜਾਬ ਦਾ ਸਾਰਾ ਪੰਜਾਬ ਦਾ ਬਿਹਾਰੀ ਬੋਲਣ ਨੇ ਬਿਹਾਰੀ ਬੋਲਣ ਨੇ ਨਹੀਂ ਬਿਹਾਰੀ ਘੱਟ ਆਉਂਦੇ ਜਿਆਦਾ ਆਉਂਦੀ ਹੈ ਜਿਆਦਾ ਸਤਿ ਸ਼੍ਰੀ ਅਕਾਲ ਜੀ ਮਿੱਤਰ ਪਿਆਰਿਓ ਪ੍ਰਵਾਸੀਆਂ ਦਾ ਅੱਜਕੱਲ ਬੜਾ ਰੌਲਾ ਪੰਜਾਬ ਦੇ ਵਿੱਚ ਇਹ ਕਹਦੇ ਪ੍ਰਵਾਸੀਆਂ ਨੇ ਆ ਕਰਤਾ ਉਹ ਕਰਤਾ ਬਹੁਤ ਸਾਰੇ ਥਾਵਾਂ ਤੇ ਜਿਵੇਂ ਹੁੰਦਾ ਕਿ ਪ੍ਰਵਾਸੀ ਜਿਹੜੇ ਉਹ ਸਾਡੇ ਬੰਦਿਆਂ ਨੂੰ ਆਪਣੀ ਰੇੜੀ ਨਹੀਂ ਲਾਉਣ ਦਿੰਦੇ ਆਪਣੀ ਦੁਕਾਨ ਨਹੀਂ ਲਾਉਣ ਦਿੰਦੇ ਇਹਨਾਂ ਚੀਜ਼ਾਂ ਨੂੰ ਲੈ ਕੇ ਬੜੇ ਰੌਲੇ ਪੈਂਦੇ ਆ ਤੇ ਅੱਜ ਅਸੀਂ ਹੈਗੇ ਆ ਜ਼ਿਲ੍ਹਾ ਫਿਰੋਜ਼ਪੁਰ ਦੇ ਕਸਬਾ ਗੁਰੂ ਹਰਸਾਏ ਦੇ ਪਿੰਡ ਗਹਿਰੀ ਤੇ ਗਹਿਰੀ ਦੇ ਨਾਲ ਇੱਕ ਪਿੰਡ ਚ ਐਂਟਰ ਕਰਨ ਤੋਂ ਪਹਿਲਾਂ ਇੱਕ ਸੂਆ ਲੰਗਦਾ ਕਿ ਇਹ ਸਾਰੇ ਪ੍ਰਵਾਸੀ ਐ ਜਾਂ ਯੂਪੀ ਦੇ ਹੋਣ ਜਾਂ ਬਿਹਾਰ ਦੇ ਹੋਣ ਉਹ ਵੀ ਅਸੀਂ ਗੱਲ ਕਰਾਂਗੇ ਅੱਗੇ ਜਾ ਕੇ ਆ ਤੁਸੀਂ ਬਾਹਰ ਨਜ਼ਰ ਮਾਰੋ ਦੇਖੋ بڑے ਦਿਲਦਲ ਬਣਾਏ ਆ ਘਰ ਦੇ ਉੱਤੇ ਇਹਨਾਂ ਘਰਾਂ ਦੇ ਉੱਤੇ ਇਹਨਾਂ ਨੇ ਤੇ ਆਪਣਾ ਸਬਜ਼ੀਆਂ, ਕਮਾਦ ਵਗੈਰਾ ਦੇਖੋ ਤਾਰਾ ਜੀ ਲਾਈ ਬੈਠੇ ਆ। ਕਮਾਦ ਲਈ ਬਿਠਾ ਨਲਕੇ ਲੱਗੇ ਆ ਇਹਦੇ ਲਾਈਟ ਵਗੈਰਾ ਜਿਸੁੰਦਰੀ ਚ ਸਾਰੇ ਕੁਛ ਆ। ਹਾਂ ਸਾਰਾ ਪ੍ਰਬੰਧ ਆ ਇਹ ਕੀ ਕਰਦੇ ਆ ਜਦੋਂ ਸੀਜ਼ਨ ਹੁੰਦਾ ਨਾ ਆਪਣੇ ਝੋਨੇ ਦਾ ਜੀ ਉਦੋਂ ਇਹ ਲੋਕ ਇੱਧਰ ਆ ਜਾਂਦੇ ਆ ਜਦੋਂ ਸੀਜ਼ਨ ਚਲਾ ਜਾਂਦਾ ਹੈ ਉਦੋਂ ਇਹ ਜੁਪੀ ਬਿਹਾਰ ਆਪਦੇ ਜਿੱਥੋਂ ਆਏ ਹੁੰਦੇ ਆ ਉੱਥੇ ਚਲੇ ਜਾਂਦੇ ਆ। ਅੱਛਾ ਮਤਲਬ ਕੱਚੇ ਘਰ ਇਸੇ ਕਰਕੇ ਬਣਾਏ ਇਹਨਾਂ ਨੇ? ਇਸੇ ਕਰਕੇ ਬਣਾਏ ਇਹਨੂੰ ਛੱਡ ਜਾਂਦੇ ਆ। ਠੀਕ ਹੈ ਅਸੀਂ ਉੱਤਰ ਕੇ ਵੀ ਇਹਨਾਂ ਘਰਾਂ ਨੂੰ ਦੇਖਿਆ ਅੱਗੋਂ ਜਾ ਕੇ ਤੁਹਾਨੂੰ ਦਿਖਾਵਾਂਗੇ ਫਿਰ ਅਸੀਂ ਲਾਸਟ ਤੇ ਜਾ ਕੇ ਕਿਉਂਕਿ ਘਟੋ ਘਟ ਸੂਏ ਦੇ ਨਾਲ-ਨਾਲ ਇਹ ਗੁਰੂ ਹਰਸਾਹਿਬ ਕਸਬਾ ਦੇ ਗਹਿਰੀ ਪਿੰਡ ਦੇ ਬਾਹਰ-ਬਾਰ ਸੂਏ ਦੇ ਨਾਲ-ਨਾਲ ਨਾ ਇਹ ਬਣੇ ਹੋਏ ਐ ਖੇਤਾਂ ਵਾਲੀ ਸਾਈਡ ਨੂੰ ਜਿਹੜੀ ਸਾਈਡ ਤੋਂ ਪਾਣੀ ਆਉਂਦਾ ਹੈ ਉਹਦੇ ਤੋਂ ਪਾਣੀ ਜਾਣ ਵਾਲੀ ਸਾਈਡ ਨੂੰ ਮੇਨ ਰੋਡ ਤੋਂ ਲੈ ਕੇ ਤਾਂ ਜੀ ਮੈਂ ਹੈਰਾਨ ਹਾਂ ਦੇਖੋ ਵੀ ਇੱਕ ਇੱਕ ਘਰ ਹੈ ਹੂੰ ਸੂਏ ਦੇ ਨਾਲ ਜਿਹੜੀ ਆਹ ਨਾਲ ਪੜੀ ਛੱਡੀ ਹੁੰਦੀਆਂ ਨਾ ਆਪ ਖਾਲੀ ਥਾਂ ਛੱਡੀ ਹੁੰਦੀ ਹੈ ਨਾ ਸਰਕਾਰੀ ਹੂੰ ਹੂੰ ਉਹਦੇ ਵਿੱਚ ਆਪਾਂ ਦੇਖ ਰਹੇ ਦੇਖੋ ਯਾਰ ਮੈਨੂੰ ਨਹੀਂ ਲੱਗਦਾ ਜਾਂਦੇ ਹੁਣ ਕਿ ਇਹ ਤਾਂ ਪਸ਼ੂ ਵੀ ਰੱਖਿਆ ਨੇ ਪਸ਼ੂ ਰੱਖਿਆ ਸਾਰਾ ਕੁਝ ਆ ਇਹਨਾਂ ਪਰਿਵਾਰਾਂ ਦੇ ਪਰਿਵਾਰ ਰਹਿੰਦੇ ਆ ਕਈ ਘਰ ਜਾਂਦੇ ਕਈ ਘਰ ਨਹੀਂ ਵੀ ਜਾਂਦੇ ਇਹ ਕਈ ਕਰ ਜਾਂਦੇ ਆ ਕਈ ਕਰ ਨਹੀਂ ਜਾਂਦੇ ਅੰਦਰੋਂ ਬਹੁਤ ਸੋਹਣੇ ਘਰ ਆ ਟੈਲੀਵਿਜ਼ਨ ਐ ਐਨਸੀਡੀਆਂ ਆ ਦੇਖੋ ਮੋਟਰਸਾਈਕਲ ਸਾਰਾ ਕੁਝ ਲੱਗਿਆ ਮੋਟਰਸਾਈਕਲ ਵਗੈਰਾ ਹਨਾ ਇਹਨਾਂ ਦੇ ਸ਼ਾਇਦ ਆਧਾਰ ਕਾਰਡ ਵੀ ਬਣਿਆ ਵੋਟਰ ਵੋਟਾਂ ਵੀ ਬਣੀਆਂ ਹੋਈਆਂ ਨੇ ਕੋਈ ਵੀ ਵੀਹਿਕਲ ਤਾਰਾ ਜੀ ਮੈਂ ਕਹਿਣਾ ਚਾਹੂੰਗਾ ਕਿ ਕੋਈ ਵੀ ਵੀਹਿਕਲ ਜਿਹੜਾ ਉਹ ਕਿਸੇ ਪ੍ਰੂਫ ਤੋਂ ਬਿਨਾ ਆਧਾਰ ਕਾਰਡ ਤੋਂ ਬਿਨਾ ਹਨਾ ਖਾਸ ਕਰ ਤੇ ਵੋਟਰ ਕਾਰਡ ਜਿਹੜਾ ਵੋਟਰ ਕਾਰਡ ਇੱਕ ਹਲਕੇ ਦਾ ਹੁੰਦਾ ਇੱਕ ਨਲਕੇ ਨਲਕੇ ਵੇਖੋ ਸਾਰੇ ਲਾਈ ਬੈਠੇ ਆ ਤੇ ਇੱਕ ਜੀ ਸੁਦਰ ਜੀ ਮੈਂ ਹੋਰ ਤੁਹਾਨੂੰ ਦੱਸਦਾ ਜਿਹੜੇ ਘਰ ਬਣੇ ਆ ਨਾ ਇਹ ਕੋਈ ਇੱਕ ਨਾ ਘਰ ਨਹੀਂ ਬਣਿਆ ਹੋਇਆ ਬਿਲਕੁਲ ਮਿੱਟੀ ਹੈ ਇਹ ਬਿਲਕੁਲ ਗਾਰੇ ਨਾਲ ਇਹਨਾਂ ਨੇ ਬੜੀ ਇੱਕ ਮਿਹਨਤ ਦੀ ਗੱਲ ਵੀ ਕਰਾਂਗੇ ਮਿਹਨਤ ਕਰੀਏ ਇਹਨਾਂ ਨੇ ਗਾਰੇ ਨਾਲ ਨਾ ਜਿਵੇਂ ਬੁੜੀਆਂ ਚੁੱਲ੍ਹਾ ਬਣਾਉਂਦੇ ਹੁੰਦੇ ਸੀ ਪਿਛਲੇ ਸਮੇਂ ਦੇ ਵਿੱਚ ਇੱਕ ਚੁੱਲ੍ਹਾ ਜਿਵੇਂ ਬੁੜੀ ਇਸ ਚੈਰੀ ਬੁੜੀ ਜਿਵੇਂ ਇੱਕ ਅੱਜ ਗੀੜਾ ਦੇਤਾ ਦੂਜਾ ਕੱਲ ਦੇਤਾ ਪਰਸੋਂ ਦੇਤਾ ਇਹ ਲੋਕ ਇਦਾਂ ਬਣਾਉਂਦੇ ਆ ਮਕਾਲਾ ਹਾਂ ਉਹ ਜਿਹੜੀ ਇੱਕ ਤਹਿ ਬਣ ਜਾਂਦੀ ਨਾ ਮਿੱਟੀ ਦੀ ਉਹਨੂੰ ਇੱਕ ਵਾਰੀ ਪਹਿਲਾਂ ਸਿਕਾਉਣਾ ਪੈਂਦਾ ਪੱਕੀ ਕਰਨਾ ਆਹ ਵੇਖੋ ਕਿੰਨਾ ਸੋਹਣਾ ਅੰਦਰੋਂ ਬਣਿਆ ਹੋਇਆ ਪਤਾ ਬੱਚੇ ਵੇਖੋ ਕਿਾ ਬਹੁਤ ਹੈ ਬੱਚੇ ਬਣੇ ਹੋਏ ਅੰਦਰੋਂ ਕਿੰਨਾ ਸੋਹਣਾ ਬਣਿਆ ਹੋਇਆ ਲੱਕੜਵਾਲਨ ਤਰਾਜੀ ਲੰਮਾ ਲੰਮੇ ਸਮੇਂ ਦਾ ਲੱਕੜਵਾਲਨ ਜਮਾ ਕੀਤਾ ਹੋਇਆ ਜਿਵੇਂ ਤੁਸੀਂ ਸਿਆਲ ਆ ਗਈ ਨਾ ਸਿਆਲ ਦੇ ਵਿੱਚ ਫਿਰ ਉਹਨੇ ਇਹਦਾ ਪ੍ਰਬੰਧ ਦਾ ਗਰੀਬਾਂ ਲੋਕਾਂ ਦਾ ਸਾਰ ਕਰ ਰੱਖਿਆ ਜਿਵੇਂ ਤੁਸੀਂ ਝੋਨੇ ਦੇ ਸੀਜ਼ਨ ਦੀ ਗੱਲ ਕੀਤੀ ਵੀ ਤੁਸੀਂ ਪਹਿਲਾਂ ਪਿਛਲੀ ਵਾਰ ਵੀ ਇੱਥੋਂ ਹੋ ਕੇ ਗਏ ਸੀ ਹਨਾ ਵੀ ਜਿਵੇਂ ਤੁਸੀਂ ਕਹਿੰਦੇ ਝੋਨੇ ਦਾ ਸੀਜ਼ਨ ਲਾ ਕੇ ਵਾਪਸ ਚਲੇ ਜਾਂਦੇ ਆ ਤੇ ਜੇ ਝੋਨੇ ਦੇ ਸੀਜ਼ਨ ਵਾਲੀ ਗੱਲ ਹੋਵੇ ਤੇ ਫਿਰ ਇਹਨਾਂ ਬਾਲਨ ਜਮਾ ਕੀਤਾ ਹੋਇਆ ਮੈਨੂੰ ਉਹ ਨਹੀਂ ਚੀਜ਼ ਸਮਝ ਆਈ ਭਾਲਣਾ ਫਿਰ ਹੁਣ ਸਿਆਲ ਆ ਗਿਆ ਨਾ ਅੱਗੇ ਨਹੀਂ ਸਿਆਲ ਝੋਨੇ ਦਾ ਸੀਜ਼ਨ ਹਾਂ ਝੋਨਾ ਸੀਜ਼ਨ ਨਹੀਂ ਸੀਜ਼ਨ ਕਹਿੰਦੇ ਉਹ ਆ ਕੁਝ ਹੁਣ ਮੰਡੀਆਂ ਮੰਡੀਆਂ ਦੇ ਵਿੱਚ ਰਹਿੰਦੇ ਕਈ ਜਾਂਦੇ ਵੀ ਨਹੀਂ ਜੀ ਸਾਰੇ ਘਰ ਨਹੀਂ ਵੀ ਸਾਰੀ ਜਾਣ ਜੀ ਸਾਰੇ ਘਰ ਨਹੀਂ ਜਾਂਦੇ ਅੱਧੇ ਘਰ ਜਾਂਦੇ ਆ ਕੁਝ ਰਹਿ ਪੈਂਦੇ ਇੱਥੇ ਕਈ ਪੱਕੇ ਹੀ ਬਸੇਰਾ ਹੈਗੇ ਕਿੰਗਾ ਹਾਂ ਪੱਕੇ ਆ ਦੇਖੋ ਆ ਵੀ ਤੁਮ ਨਿਗਾਹ ਮਾਰੋ ਹਜੇ ਮੈਂ ਪਾਸੇ ਦਿੰਦਾ ਆ ਦੇਖੋ ਘਰ ਕਿੰਨਾ ਸੋਹਣਾ ਬਣਿਆ ਹੋਇਆ ਹੂੰ ਆਹ ਵੇਖੋ ਆ ਘਰ ਕਿੰਨਾ ਸੋਹਣਾ ਬਣਿਆ ਹੋਇਆ ਬਿਲਕੁਲ ਬਿਲਕੁਲ ਬਹੁਤ ਜਿਆਦਾ ਸੋਹਣੇ ਸਿਚਾਰੇ ਵੀ ਵਿੱਚ ਹੈਗੇ ਆ ਲੱਗਦਾ ਨਹੀਂ ਜਿਵੇਂ ਰਾਜਸਥਾਨ ਚ ਆ ਗਏ ਹੁੰਨੇ ਆ ਜਿਵੇਂ ਰਾਜਸਥਾਨ ਦੇ ਕਿਸੇ ਆਪਾਂ ਪਿੰਡ ਦੇ ਵਿੱਚ ਆ ਗਏ ਹੁੰਨੇ ਆ ਇਦਾਂ ਘਰ ਆ ਘਾਪੜੀਆਂ ਲੋਕ ਇਹਨਾਂ ਨੂੰ ਵੇਖਾ ਵੀ ਆਉਂਦੇ ਆ ਹਾਂ ਕਈ ਕਰਨਾ ਇੱਥੇ ਕਿ ਲੋਕ ਆਪਾਂ ਗੱਲ ਕਰਾਂਗੇ ਖੜੇ ਆ ਥੋੜਾ ਅੱਗੇ ਕਰੋ ਤੁਸੀਂ ਆਪਾਂ ਗੱਲ ਹੀ ਕਰਾਂਗੇ ਇਹਨਾਂ ਨਾਲ ਆ ਫੋਟੋ ਵੀ ਖਿਚਵਾਉਣ ਆਉਂਦੇ ਆ ਲੋਕ ਤੇ ਆ ਵੇਖੋ ਸ਼ਾਨ ਕਿੰਨੀ ਸੋਹਣੀ ਬਣੀ ਆ ਤੁਹਾਡੇ ਘਰ ਤੁਹਾਡੇ ਘਰ ਬਹੁਤ ਸੋਹਣੇ ਬਣੇ ਹੋਏ ਆ ਅਸੀਂ ਦੇਖ ਰਹੇ ਸੀ ਸਾਨੂੰ ਪਤਾ ਲੱਗਿਆ ਕਿ ਤੁਸੀਂ ਇੱਥੇ ਬਿਹਾਰ ਤੋਂ ਠੀਕ ਹੈ ਇਹ ਇੱਥੇ ਕਦੋਂ ਤੋਂ ਰਹਿ ਰਹੇ ਹੋ ਕਿਸੇ ਦਾ 20 ਸਾਲ ਹੋ ਗਿਆ 20 ਸਾਲ ਹੋ ਗਿਆ ਕਿਸੇ ਦਾ ਬੁਢਾਪੇ ਵਿਚਾਰ ਇਧਰ ਅੱਛਾ ਕੋਈ ਕੋਈ ਬੁਢਾਪਾ ਕਿਸੇ ਦਾ ਬੁਢਾਪਾ ਇਧਰ ਹੋਇਆ ਜਵਾਨ ਆਇਆ ਸੀ ਤੇ ਬੁਢਾਪਾ ਇਧਰ ਆਇਆ ਵਾਹ ਕੀ ਬਾਤ ਹੈ ਤੇ ਕੰਮ ਕੀ ਕਰਦੇ ਹੋ ਦਿਹਾੜੀ ਕਰ ਦਿਹਾੜੀ ਕਰਦੇ ਹੋ ਲੱਗ ਜਾਂਦੀ ਦਿਹਾੜੀ ਇੱਕ ਮਿੰਟ ਕੇ ਜਿਸੁਤੇ ਰਿੰਦਰੋ ਬਹੁਤ ਸੋਹਣਾ ਬਣੇ ਹੋਇਆ ਅੰਦਰ ਆ ਕੇ ਦਿਖਾਓ ਯਾਰ ਬਹੁਤ ਸੋਹਣਾ ਜਿਵੇਂ ਮੈਂ ਅਸੀਂ ਤਾਂ ਰਾਜਸਥਾਨ ਜਾਣ ਨੂੰ ਫਿਰਦੇ ਸੀ ਕੱਚੇ ਘਰ ਵੇਖਣ ਵਾਸਤੇ ਆ ਕੈਮਰਾ ਮੈਨੂੰ ਕਦ ਦਿਖਾਓ ਆ ਚੀਜ਼ਾਂ ਸਾਡੇ ਲੋਕ ਵੇਖਣ ਨੂੰ ਤਰਸਦੇ ਆ ਚੁੰਡੇ ਬਣਾਏ ਇੱਕ ਇਹ ਇੱਕ ਆਦੇ ਵਾਸਤੇ ਰੱਖਿਆ ਹੋਇਆ ਝੋਨਾ ਅੱਗ ਚਾਵਲ ਬਣਾਉਣਾ ਅੱਛਾ ਚਾਵਲ ਨਹੀਂ ਇੱਕ ਝੋਨਾ ਤੋਂ ਚਾਵਲ ਨਹੀਂ ਹੁੰਦਾ ਨਹੀਂ ਨਹੀਂ ਇਹਦਰ ਚੇ ਹੋਈ ਇਹ ਚਾਵਲੇ ਤੇ ਝੋਨਾ ਹੈ ਇਹ ਤਾਂ ਇਹੋ ਚੌਲ ਨਿਕਲਣ ਵਾਲੇ ਚੌਲ ਕਿਦਾਂ ਕੱਢੋਗੇ ਇਹਦੇ ਵਿੱਚ ਚਾਵਲ ਕਿ ਬਣਾਉਂਦੇ ਉਬਾਲੇਗੇ ਉੱਤਲ ਜਾਗਾ ਪੀ ਹਾਂ ਜਿੰਦਰ ਜੀ ਇਹ ਕਹਦੇ ਵੀ ਜਿਹੜੇ ਚੌਲ ਹਨਾ ਯਾਰ ਮੈਂ ਦਿਖਾਉਣਾ ਚਾਹੂੰਗਾ ਦੇਖੋ ਤਾਰਾ ਜੀ ਗਰਮ ਤਾਂ ਨਹੀਂ ਕਿਤੇ ਹੱਥ ਵੀ ਨਾ ਸੜ ਜੇ ਮੈਂ ਇਹ ਦਿਖਾਉ ਇਹ ਤਾਂ ਮੈਂ ਕੈਮਰਾਮੈਨ ਨੂੰ ਕੋ ਦਿਖੋ ਅਸੀਂ ਕੱਡੇ ਹੋਏ ਚੌਰ ਰੱਖਦੇ ਆ ਇਹਨਾਂ ਨੇ ਝੋਨਾ ਜਿਹੜਾ ਉਧਰ ਚੁੱਲੇ ਵੱਲ ਵੀ ਦਿਖਾਓ ਤੁਸੀਂ ਦੇਖੋ ਇਹ ਵਿੱਚ ਪਾਣੀ ਹੈ ਤੇ ਹੁਣ ਹਾਂ ਪਾਣੀ ਪਾਇਆ ਦੋ ਵਾਰ ਵਾਲ ਕੇ ਫੇਰ ਬਣਾਉਣਾ ਚਾਹੀਦਾ ਤੁਸੀਂ ਤਾਂ ਪੰਜਾਬੀ ਬੋਲਦੇ ਕਿੰਨੇ ਚਿਰ ਹੋ ਗਏ ਰਹਿੰਦੇ ਨੂੰ ਬਹੁਤ ਚਿਰ ਹੋ ਗਿਆ ਕਿਤਨਾ ਇਹ ਤੇ ਹੀ ਵੱਡਾ ਹੋਇਆ ਸੀ ਹੋਏ ਜਨਮਿੱਤੀ ਹੋਇਆ ਹਾਂ ਜਨਮਿੱਤੀ ਹੋਇਆ ਹਾਂ ਪੰਜਾਬ ਦੀ ਪੰਜਾਬ ਤੇ ਬਿਹਾਰ ਜਾਂਦੇ ਆ ਜਾਂਦੇ ਆ ਤੇ ਜ਼ਿਆਦਾ ਤੁਹਾਨੂੰ ਮੋਹ ਪੰਜਾਬ ਦਾ ਹੁੰਦਾ ਤੇ ਬਿਹਾਰ ਦਾ ਹੁੰਦਾ ਬਿਹਾਰ ਦਾ ਹੁੰਦਾ ਤੇ ਵੋਟ ਤੁਹਾਡੀ ਕਿੱਥੇ ਬਣੀ ਹੋਈ ਹੈ ਇੱਥੇ ਤੇ ਬਿਹਾਰ ਚ ਬਣੀ ਹੈ ਵਿਆਪਤ ਨਹੀਂ ਕਿੱਥੋਂ ਦਾ ਨਹੀਂ ਹੈਗਾ ਵਿਆਪਤ ਇਹ ਹੈਗਾ ਆਧਾਰ ਕਾਰਡ ਹੈ ਆਧਾਰ ਕਾਰਡ ਹੀ ਹੈਗਾ ਕਿੱਥੋਂ ਦਾ ਇੱਥੇ ਪੰਜਾਬ ਦਾ ਸਾਰਾ ਪੰਜਾਬ ਦਾ ਵਿਆਰੀ ਬੋਲਣੇ ਆ ਵਿਆਰੀ ਹੀ ਬੋਲਦੇ ਆ ਨਹੀਂ ਵਿਆਰੀ ਘੱਟੋਂ ਜ਼ਿਆਦਾ ਆਉਂਦੀ ਆ ਜ਼ਿਆਦਾ ਆਉਂਦੀ ਆ ਪੰਜਾਬੀ ਵੀ ਜ਼ਿਆਦਾ ਆਉਂਦੀ ਆ ਤੁਸੀਂ ਇੱਥੇ ਕਿੰਨੇ ਕਲਾਸਾ ਪੜ੍ਹੇ ਹੋ ਇੱਥੇ ਪੰਜਾਬ ਵਿੱਚ ਨਹੀਂ ਅਸੀਂ ਤਾਂ ਨਹੀਂ ਪੜ੍ਹੇ ਪੜ੍ਹੇ ਨਹੀਂ ਕਿ ਮਜ਼ਦੂਰੀ ਕਰਦੇ ਆ ਸਾਦੀ ਥੀਓ ਇਹ ਪੰਜਾਬ ਚ ਹੋਈ ਹੈ ਹਾਂਜੀ ਸਾਦੀ ਥੀ ਇਹ ਸਾਦੀ ਥੀ ਹੋਈ ਹੈ ਹਉ ਤਾਂ ਆਪਣੀ ਕੈਟਾਗਰੀ ਦੇ ਵਿੱਚ ਚਲੋ ਹਣਾ ਵੀ ਬੇਸ਼ੱਕ ਇਹ ਚਲੋ ਬਸ ਇੱਕ ਮਿੰਟ ਇਧਰ ਕੈਮਰਾਮੈਨ ਆ ਆ ਦੇਖੋ ਆਪਾਂ ਘਰ ਦਿਖਾਉਣ ਦੀ ਗੱਲ ਹੈ ਬੱਚੇ ਬੈਠੇ ਆ ਦੇਖੋ ਕਿੰਨਾ ਸੋਹਣਾ ਵੇਖੋ ਤੁਸੀਂ ਅੰਦਰ ਚਲੋ ਅੰਦਰ ਦੇਖੋ ਸੁਹੰਦਰੀ ਵੇਖੋ ਅੰਦਰ ਮੈਂ ਦੇਖ ਲਿਆ ਜੀ ਅੰਦਰ ਚਲੋ ਤੁਸੀਂ ਦੇਖੋ ਵਾਹ ਬਾਕਮਾਲ ਹੈ ਨਹੀਂ ਨਹੀਂ ਮੈਂ ਦੇਖ ਰਿਹਾ ਜੀ ਜਿਵੇਂ ਘਰ ਸਰਕਾਂ ਦੇ ਪੁਰਾਣੇ ਵੇਖੋ ਅੰਦਰ ਇਹਨਾਂ ਦੇ ਨਾ ਜਿਵੇਂ ਪੁਰਾਣੇ ਬਜ਼ੁਰਗਾਂ ਦਾ ਸਾਡੇ ਆਪਣੇ ਬਜ਼ੁਰਗਾਂ ਵਾਲਾ ਸਾਹਿਬ ਬਿਲਕੁਲ ਪੁਰਾਣੇ ਬਜ਼ੁਰਗਾਂ ਦੇ ਤਾਣਾ ਬਣਾਏ ਹੁੰਦੇ ਹੋਰ ਵੀ ਘਰ ਤੁਹਾਨੂੰ ਦਿਖਾਵਾਂਗੇ ਵਿਊ ਦਿਖਾਵਾਂਗੇ ਤੁਹਾਨੂੰ ਦੇਖੋ ਕਿ ਪੂਰਾ ਪੂਰਾ ਪਿੰਡ ਵਸਿਆ ਹੋਇਆ ਹੈ ਨਾ ਅੱਗੇ ਚੱਲ ਕੇ ਤੁਹਾਨੂੰ ਹੋਰ ਵੀ ਦਿਖਾਉਨੇ ਆ ਨਹੀਂ ਤਕਰੀਬਨ ਸਾਰੇ ਇਹਨਾਂ ਨੇ ਕੱਚੇ ਇੰਨੇ ਸੋਹਣੇ ਬਣਾਏ ਨੇ ਮਕਾਨ ਜੀ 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 ਬਹੁਤ ਜ਼ਿਆਦੇ ਸੋਹਣੇ ਆ ਇਹ ਕਹਿੰਦੇ ਇਹ ਆ ਬਈ ਬਾਲਣ ਤੇ ਆਡੀ ਗੱਲ ਪੱਕੀ ਆ ਬਾਲਣ ਇਹਨਾਂ ਨੇ ਜਨਨ ਕਿ ਆ ਵੇਖੋ ਇੱਕ ਪੁਲੀ ਆ ਕੈਮਰਾਮੈਨ ਨੂੰ ਘੱਲ ਲਖਾਏ ਪੁਲੀ ਦੇ ਉੱਪਰਲੇ ਪਾਸੇ ਵੀ ਜਨਨ ਕਿ ਇਹਨਾਂ ਨੇ ਜਿਹੜਾ ਆਪਦਾ ਵਸੇਰਾ ਆ ਆਪਦਾ ਰਹਿਣ ਦਾ ਵਸੇਰਾ ਉੱਪਰ ਪੁਲੀ ਨੂੰ ਵੀ ਟਕਿਆ ਹੋਇਆ ਪੁਲੀ ਹਾਂ ਬਿਲਕੁਲ ਆ ਕਈ ਤਾਂ ਛੰਨ ਬਣਾਈ ਗਿਆ ਕਹਿੰਦੇ ਪੱਕੇ ਬਣਾਏ ਆ ਕਿਸੇ ਨੇ ਛੰਨ ਬਣਾਈ ਠੀਕ ਹੈ ਨਾ ਆ ਛੰਨ ਬਣਾਈ ਆ ਇਹ ਛੰਨ ਵੀ ਹਰੇਕ ਬੰਦਾ ਨਹੀਂ ਬਣਾ ਸਕਦਾ ਹਾਂ ਮਤਲਬ ਅੱਗੇ ਜਿਹੜੇ ਆ ਨਾ ਦੇਖੋ ਡੀਜੇ ਡੂਜੇ ਸਬ ਟੀਵੀ 2ਵੀ ਇਹਨਾਂ ਦੇ ਜਨ ਕਿ ਜੀ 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 ਆ ਡੀਜੇ ਰੱਖੇ ਆ ਜੇ ਲਾਈਟ ਹੈ ਤਾਂ ਦੇਖੋ ਵਾਹ ਕੱਚੀ ਤਾਰ ਪਾ ਕੇ ਲਾਈਟ ਦਾ ਪ੍ਰਬੰਧ ਵੀ ਕੀਤਾ ਹੋਇਆ ਹਾਂ ਬਿਲਕੁਲ ਸੋਈਆਂ ਰਸਾਈਆਂ ਆ ਅਗਲਾ ਮਕਾਨ ਵੇਖੀਏ ਜੀ ਹੁੰਦੇ ਜੀ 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 ਆ ਦੇਖੋ ਆਲੇ-ਉਲੇ ਜਾਂ ਪੁਰਾਣੇ ਸਮੇਂ ਚ ਰੱਖੇ ਹੁੰਦੇ ਸੀ ਨਾ ਬਿਲਕੁਲ ਆ ਦੇਖੋ ਕਿੰਨਾ ਕਿੰਨਾ ਜੇ ਇਹੀ ਮਕਾਨ ਕਿਤੇ ਲੈ ਕੇ ਪਾਉਣ ਜਗ੍ਹਾ ਇਹ ਬਿਲਕੁਲ ਕਿੰਨੇ ਦੀ ਜਗ੍ਹਾ ਆਊਗੀ ਇਹਨਾਂ ਨੂੰ ਪਹਿਲਾਂ ਇਹ ਗੱਲ ਤਾਂ ਹਵਾ ਦੀ ਕ੍ਰੋਸਿੰਗ ਵਾਸਤੇ ਦੇਖੋ ਨਹੀਂ ਮੁੱਲ ਲੈ ਕੇ ਪਾਉਣ ਨਹੀਂ ਮੈਂ ਕਹਿੰਦਾ ਹਵਾ ਦੀ ਕ੍ਰੋਸਿੰਗ ਵਾਸਤੇ ਦੇਖੋ ਵੀ ਆ ਰੋਸ਼ਨਦਾਰ ਜਿਹੜੇ ਆ ਆ ਤਾਂ ਹੀ ਚੱਲਦੇ ਆਪਾਂ ਹਣਾ ਆ ਚੀਜ਼ਾਂ ਰੱਖੀਆਂ ਹੋਈਆਂ ਨਹੀਂ ਜੇ ਇਹ ਮੁੱਲ ਲੈ ਕੇ ਪਾਉਣ ਹੋ ਜੀ ਤੇ ਕਿੰਨੇ ਦੀ ਜਗ੍ਹਾ ਲੈਣੀ ਪਊਗੀ ਇਹਨਾਂ ਨੂੰ ਜਗ੍ਹਾ ਤਾਂ ਅੱਜ ਕੱਲ੍ਹ ਦਿਹਾੜੀਦਾਰ ਬੰਦਾ ਕਿੱਥੋਂ ਜਗ੍ਹਾ ਲੈ ਕੇ ਮਕਾਨ ਪਾ ਲਊਗਾ ਹੈਲੋ ਬੱਚੇ ਠੀਕ ਹੋ ਪੰਜਾਬੀ ਆਉਂਦੀ ਐ ਸਾਰਿਆਂ ਨੂੰ ਪੜਦੇ ਹੋ ਬੱਚੇ ਕੀ ਬਾਤ ਐ ਕਿਹੜੀ ਕਲਾਸ ਚ ਪੰਜਵੀਂ ਚ ਸਾਰੇ ਪੰਜਵੀਂ ਚ ਪੜਦੇ ਹੋ ਹਾਂਜੀ ਅੱਛਾ ਇਕੋ ਜਿਹੇ ਤੁਸੀਂ ਪੰਜਵੀਂ ਵਾਲੇ ਹੀ ਹੋ ਸਾਰੇ ਹਨ ਠੀਕ ਹੈ ਤੁਹਾਡਾ ਜਨਮ ਇੱਥੇ ਹੋਇਆ ਸੀ ਤੇ ਸਕੂਲ ਚ ਕੀ ਪੜਾਉਂਦੇ ਤੁਹਾਨੂੰ ਪੰਜਾਬੀ ਕਿ ਕਿਹੜੇ ਕਿਹੜੇ ਮੀਡੀਅਮ ਨਾਲ ਪੜਦੇ ਹੋ ਮਿਕਸ ਬਣਾਉਂਦੇ ਮਿਕਸ ਬਣਾਉਂਦੇ ਪੰਜਾਬੀ ਵੀ ਪੜਾਉਂਦੇ ਠੀਕ ਹੈ ਪੰਜਾਬੀ ਆਉਂਦੀ ਹੈ ਉੜਾੜਾ ਆਉਂਦਾ ਕੌਣ ਸੁਣਾਊਗਾ ਕਿ ਕਿਹੜੀ ਕਲਾਸ ਪੜਦੇ ਹੋ ਤੁਸੀਂ ਪੰਜਵੀਂ ਕਲਾਸ ਦੇ ਆ ਸਾਰੇ ਇਹ ਆ ਵੀ ਬੋਲ ਰਹੇ ਬੱਚੇ ਪਿਆਰ ਪੰਜਾਬੀ ਵੀ ਬੋਲ ਰਹੇ ਆਪਣੇ ਤਾਂ ਪੰਜਾਬੀ ਹੁਣ ਬਾਹਰ ਨੂੰ ਚਲੇ ਜਾਂਦੇ ਕਿਸੇ ਨਾ ਹਾਂ ਇਧਰ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆ ਜਿਹੜੀ ਚੀਜ਼ ਕਹਿ ਰਹੇ ਸੀਗੇ ਸ਼ਸ਼ੀਕਲ ਜੀ ਸਾਰਿਆਂ ਨੂੰ ਆ ਵੇਖ ਆ ਦੇਖੋ ਮੈਂ ਸੁਆ ਵੀ ਦਿਖਾ ਦਿਆਂ ਤੁਹਾਨੂੰ ਵੀ ਇਹ ਗਹਿਰੀ ਜਿਹੜਾ ਗੁਰੂ ਹਰ ਸਾਹਿਬ ਤੋਂ ਜਦੋਂ ਗਹਿਰੀ ਨਾਉਣੇ ਤੇ ਇਹ ਸੁਆ ਜਿਹਦੇ ਕਿਨਾਰੇ ਤੇ ਇਹ ਮਕਾਨ ਸਾਰੇ ਬਣੇ ਹੋਏ ਆ ਤੇ ਪ੍ਰੋਪਰ ਪੰਜਾਬੀ ਸਾਰੇ ਪੰਜਾਬੀ ਬੋਲਦੇ ਆ ਇਹ ਕੀ ਬਾਤ ਹੈ ਇਹ ਤੁਸੀਂ ਝੋਨਾ ਸਾਰੇ ਨੇ ਰੱਖਿਆ ਹੋਇਆ ਘਰਾਂ ਦੇ ਵਿੱਚ ਕਿ ਚੌਲ ਜ਼ਿਆਦਾ ਵਰਤਦੇ ਹੋ ਇਸ ਕਰਕੇ ਚੌਲ ਜਿਆਦਾ ਚੌਲ ਜਿਆਦਾ ਚਾਵਲ ਬਣਦਾ ਹੈ ਆ ਦੇਖੋ ਆ ਆਹ ਦੇਖੋ ਜਸਵੰਤ ਜੀ ਉਹੀ ਚੀਜ਼ ਇਹ ਬਣਾ ਰਹੇ ਹਾਂ ਮੈਂ ਉਹੀ ਕਿਹਾ ਬਣਿਆਦਾ ਤੂੰ ਉੱਪਰ ਚੱਕਰ ਬੈਠਿਆ ਹੂੰ ਤੇ ਚਾਣੀ ਆ ਕੇ ਬੈਠਾ ਰੰਦਾਂ ਨਾਲ ਪਰ ਸਾਮੀ ਕਰਦਾ ਕੁਕੜੀ ਪਰੇਸ਼ਾਨੀ ਕਰਦਾ ਹੈ ਕਿਵੇਂ ਪਰੇਸ਼ਾਨ ਕਰਦਾ ਫੇਰ ਆ ਜਾਂਦਾ ਉਹ ਪੰਜਾਬੀ ਬੋਲੋ ਹੁਣ ਨਹੀਂ ਕੁੱਕੜ ਕੁੱਕੜ ਸੇ ਉੱਤ ਉਸ ਤੇ ਬੈਠਾ ਕੇ ਫੇਰ ਉਹਨੂੰ ਥੱਲੇ ਧਾਰੇਗੇ ਹੁਣ ਰੱਖੇ ਹੈ ਦੇਖੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਦੇਖੋ ਬੇਸ਼ੱਕ ਰੋਟੀ ਵੀ ਬਣ ਰਹੀ ਹੈ ਪਰ ਉਹ ਦੇਖੋ ਉਧਰ ਦਿਖਾਓ ਤੁਸੀਂ ਵੀ ਆਹ ਚੀਜ਼ ਮੈਂ ਬੜਾ ਹੈਰਾਨ ਹੋ ਗਿਆ ਕਿ ਅਸੀਂ ਤਾਂ ਚੌਲ ਕੱਢੇ ਕਢਾਏ ਲੈ ਕੇ ਆਉਣੇ ਆ ਦੇਖੋ ਇਹਨਾਂ ਨੇ ਝੋਨੇ ਨੂੰ ਉਬਾਲ ਕੇ ਇਹ ਕਿੰਨਾ ਟਾਈਮ ਉਬਾਲਣਾ ਪੈਂਦਾ ਮਾਤਾ ਜੀ ਇਹਨੂੰ ਇਹਨੂੰ ਉਬਾਲ ਕੇ ਨਾ ਉਹ ਛਾੜ ਦੇਣਾ ਰਾਤ ਨੂੰ ਫਿਰ ਤੜਕੇ ਆਸੀ ਉਹਨੂੰ ਬਣਾਉਣਾ ਅੱਛਾ ਛਿਲਕਾ ਛਿਲਕਾ ਕਿੰਨਾ ਲੱਗੂਗਾ ਤੂੰ ਸਾਰੇ ਤੋਂ ਛਿਲਕਾ ਉਬਾਲ ਕੇ ਛਿਲਕਾ ਲੈ ਜਾਣਾ ਨਹੀਂ ਉਹ ਸੁਕਾ ਕੇ ਨਾ ਉਹ ਤਾਂ ਚੱਕੀ ਤੇ ਲੈ ਜਾਣੇ ਅੱਛਾ ਜੀ ਆ ਉਹਥੇ ਛਡਾਉਣਾ ਓਕੇ ਠੀਕ ਹੈ ਠੀਕ ਹੈ ਇਹਨਾਂ ਨੇ ਉਹ ਮਤਲਬ ਜਿਹੜੇ ਛੋਟੇ ਸਿਸਟਮ ਲੱਗੇ ਹੁੰਦੇ ਹਨ ਸੁਖਾ ਕੇ ਤਾਂ ਉਹਨੂੰ ਉੱਥੇ ਲੈ ਜਾਣਾ ਲਿਪ ਹੁਣ ਇਹਨਾਂ ਦੇ ਆ ਵੇਖੋ ਡੈਸ਼ ਵੀ ਲੱਗੀ ਹੈ ਹਨਾ ਡੈਸ਼ ਦੁੱਛ ਸਾਰੀ ਇੱਕ ਇਹਨਾਂ ਕੋਲੇ ਵੇਖੋ ਤੁਸੀਂ ਸਿਲੰਡਰ ਹੈ ਨਹੀਂ ਬਿਲਕੁਲ ਗੈਸ ਲੈਟਰ ਹੈ ਨਹੀਂ ਸਾਰੇ ਜਿਹੜੇ ਅੱਬ ਬਾਲਣ ਦੀ ਗੱਲ ਕਰਦੇ ਸੀ ਹਾਂ ਸਾਰੇ ਚੁੱਲ੍ਹੇ ਕਮਰੇ ਵੇਖੋ ਖੁੱਲੇ ਡੁੱਲੇ ਪੂਰੇ ਇਹਨਾਂ ਦੇ ਦਿਖਾਓ ਚਲੋ ਦਿਖਾਓ ਕੈਮਰਾਮੈਨ ਅੰਦਰ ਟੈਕ ਚਲੋ ਕੀ ਬਾਤ ਅੰਦਰ ਚੱਲੇ ਕੇ ਦਿਖਾਓ ਸਾਰਾ ਵੇਖੋ ਮਤਲਬ ਜਿਹੜੇ ਮੈਂ ਅਸੀਂ ਗੱਲ ਕਰਨੀ ਚਾਹੁੰਦੇ ਸੀ ਮੈਂ ਤੇ ਤਾਰਾ ਜੀ ਵੀ ਜਿਹੜੇ ਸਾਡੇ ਬਾਪਦੇ ਦਾਦ ਤੇ ਉਹ ਚੀਜ਼ਾਂ ਇਹਨਾਂ ਨੇ ਇੱਥੇ ਬਣਾਈਆਂ ਹੋਈਆਂ ਤੇ ਇਹ ਵੀ ਦੱਸ ਰਿਹਾ ਕਿ 20 ਸਾਲ ਤੋਂ ਵੱਧ ਸਮਾਂ ਸਾਨੂੰ ਹੋ ਗਿਆ ਸਾਰੇ ਪ੍ਰੋਪਰ ਪੰਜਾਬੀ ਜਾਣਦੇ ਆ ਆ ਵੇਖੋ ਜਸਵਿੰਦਰ ਜੀ ਇਹਨਾਂ ਨੇ ਪੂਰਾ ਜਨਕਿ ਜਿਹੜਾ ਪ੍ਰਸ਼ੱਤਾ ਕਹਿੰਦੇ ਸੀ ਆਪਾਂ ਪ੍ਰਸ਼ੱਤਾ ਦੀ ਪ੍ਰਸ਼ੱਤਾ ਬਣ ਕੇ ਸਮਾਂ ਰੱਖਣ ਨੂੰ ਜੀ ਸਾਰਾ ਜਨਕਿ ਪੂਰਾ ਵਧੀਆ ਜਿਗਾੜ ਬਣਾਇਆ ਹੋਇਆ ਇਹ ਚੰਦ ਚੁੱਲੂ ਨਹੀਂ ਕੰਮ ਹੋਇਆ ਹਾਂ ਬਿਲਕੁਲ ਬਿਲਕੁਲ ਇੱਧਰ ਆਹ ਕਮੈਂਟ ਇੱਧਰ ਆਹ ਛੰਨ ਬਣਾਈ ਇਹਨਾਂ ਨੇ ਇਹਦੇ ਉਮਰ ਦੇ ਪਾਸੇ ਛੰਨ ਬਣਾਈ ਆ ਜਿਵੇਂ ਆਪਾਂ ਕਹਿੰਦੇ ਆ ਬਰਾਂਡਾ ਹਵਾਦਾਰ ਗਰਮੀ ਦੇ ਵਿੱਚ ਖੁੱਲੀ ਹਵਾਦਾਰ ਕਹਿੰਦੇ ਉਧਰੋਂ ਖਾਵਾ ਹੁੰਦੀ ਇਹ ਗਰਮੀ ਦੇ ਵਿੱਚ ਉੜਦੀ ਨਹੀਂ ਗਰਮੀ ਦੇ ਵਿੱਚ ਉੜਦੀ ਨਹੀਂ ਛੰਨ ਹਾਂ ਪਰ ਮੇਰੇ ਜਿਆਦਾ ਆਉਂਦਾ ਉੜ ਜਾਂਦਾ ਨੇਰੀ ਜਿਆਦਾ ਆਉਂਦੀ ਤਾਂ ਉੱਡ ਜਾਂਦੀ ਹੈ ਇੱਧਰ ਦਿਖਾਓ ਕਮੈਂਟ ਇਹ ਤਾਂ ਠੰਡੀ ਵਾਸਤੇ ਬਣਾਇਆ ਗਰਮੀ ਤੇ ਹਾਂ ਬਹੁਤ ਸੋਹਣਾ ਬਣਿਆ ਹੋਇਆ ਲੋਕ ਸਚਾਰੇਦਾਰ ਮੈਂ ਫੇਰ ਕਹੂੰਗਾ ਇੱਕ ਵਾਰੀ ਦਿਖਾਓ ਕੈਮਰਾਮੈਨ ਨੂੰ ਪਹਿਰੇਦਾਰ ਦੇਖੋ ਕਿਥੇ ਬਿਠਾਇਆ ਇਹਨਾਂ ਨੇ ਇਹ ਕੁੱਕੜਾਂ ਵਾਸਤੇ ਬਿਠਾਇਆ ਕਹਿੰਦਾ ਕੁੱਕੜ ਬੈਠ ਜਾਂਦੇ ਉੱਪਰ ਪਹਿਲੇ ਤਾਂ ਮਾਤਾ ਸਾਨੂੰ ਡਰ ਨਹੀਂ ਲੱਗਦਾ ਸੂਏ ਦੇ ਉੱਤੇ ਵੀ ਕੋਈ ਜਵਾਕ ਨਾ ਡਿੱਗ ਪੇ ਵਿੱਚ ਨਹੀਂ ਦਿੱਕਦਾ ਇੱਥੋਂ ਜਦੋਂ ਜਦੋਂ ਪਾਣੀ ਚੱਲਦਾ ਇੱਥੋਂ ਆਹੋ ਸੂਲ ਪਾਣੀ ਚੱਲ ਰਹਾ ਹੈਗਾ ਤਾਂ ਜੁਆਕ ਖੜੀ ਜਾਂਦਾ ਖੜੀ ਜਾਂਦੀ ਆ ਪਾਣੀ ਪੀਣੇ ਵੀ ਸੋਚੋ ਨਹੀਂ ਨਹੀਂ ਨਲਕੇ ਆਏਗਾ ਨਲਕੇ ਦਾ ਪਾਣੀ ਨਲਕਿਆਂ ਲੱਗੇ ਨਲਕਿਆਂ ਚ ਪਾਣੀ ਆਉਂਦਾ ਸਾਰਿਆਂ ਚ ਹਾਂ ਚਲੋ ਸ਼ੁਕਰ ਹੈ ਕਿ ਸੂਏ ਦੇ ਨਾਲ ਹੋਣ ਦਾ ਕਰਕੇ ਨਲਕਿਆਂ ਚ ਪਾਣੀ ਆਉਂਦਾ ਹੈ ਤੇ ਵੋਟਾਂ ਬਣੀਆਂ ਤੁਹਾਡੀਆਂ ਸਾਰਿਆਂ ਦੀਆਂ ਇੱਥੇ ਬਣੀਆਂ ਵੋਟਾਂ ਬਿਹਾਰ ਕਨੇਜ ਤੋਂ ਜਾਂਦੇ ਤੁਸੀਂ ਨਹੀਂ ਜਾਂਦੇ ਨਹੀਂ ਪੰਜਾਬ ਸਟੇਟ ਕਿਵੇਂ ਆ ਬੜੀ ਲੱਗ ਰਹੀ ਹੈ ਪੰਜਾਬ ਇਸੇ ਵਾਸਤੇ ਤਾਂ ਵਧੀਆ ਜਦੋਂ ਆਂਦਾ ਆ ਰਹੇ ਤੁਸੀਂ ਉਧਰ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਉੱਪਰ ਕਰਿਓ ਕੈਮਰਾ ਇੱਕ ਵਾਰੀ ਤੋ ਤੁਹਾਨੂੰ ਕਿੰਨੇ ਸਾਲ ਹੋ ਗਏ ਪੰਜਾਬ ਆਇਆ ਮੇਰਾ ਇਹ ਤੇ 40 ਸਾਲ ਹੋ ਗਏ 40 ਸਾਲ ਉਮਰ ਕਿੰਨੀ ਹੋਗੀ ਤੁਹਾਡੀ 80 ਹੋਗੀ 80 ਸਾਲ ਉਮਰ ਹੋਗੀ ਹਾਂ ਫੇਰ ਦਿਖਾ ਇੱਕ ਵਾਰੀ ਯਾਰ ਬੰਦਾ 80 ਸਾਲ ਦਾ ਲੱਗਦਾ ਤਾ ਤੁਹਾਨੂੰ ਮੈਨੂੰ ਤਾਂ ਨਹੀਂ ਲੱਗਦਾ ਅੱਛਾ 40 ਸਾਲ ਦੀ ਉਮਰ ਚ ਤੁਸੀਂ ਆਏ ਹੋ ਤੇ 40 ਸਾਲ ਤੁਹਾਨੂੰ ਆਇਆ ਨੂੰ ਹੋ ਗਏ 80 ਸਾਲ ਦੀ ਨਿਗਾ ਨਿਗਾ ਪੂਰ ਫੁੱਲ ਹੈ ਨਹੀਂ ਨਿਗਾ ਕੱਟੋ ਨਿਗਾ ਕੱਟ ਦੰਦ ਦੁੰਦ ਕੈ ਮਾ ਆ ਵੀ ਇਹ ਤਾਂ ਆਖਰ ਦੇ ਦੇਸੀ ਜੰਦਾ ਬਿਲਕੁਲ ਬੰਦ ਹੁਣ ਜੇ ਸਾਰੇ ਕਰਨਾ ਕਰੀਏ ਤਾਂ ਫਿਰ ਵੀ ਗੱਲਬਾਤ ਉਹੀ ਹੈ ਵੀ ਜਦੋਂ ਹੁਣ ਬਜ਼ੁਰਗ ਨੇ ਦੱਸਤਾ ਜਿਹੜਾ 80 ਸਾਲ ਦਾ ਬੈਠਾ ਛੱਤ ਤੇ ਚੜਿਆ ਹਾਂ ਹਾਂ ਵੀ ਕਹਿੰਦਾ ਵੀ ਮੈਨੂੰ 40 ਸਾਲ ਹੋ ਗਿਆ ਇਹਨੂੰ ਹੁਣ 40 ਸਾਲ ਤੋਂ ਜਿਹੜਾ ਬੰਦਾ ਰਹਿ ਰਿਹਾ ਮੈਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰ ਦਾਰ ਫੇਰ ਤੁਸੀਂ ਦਿਖਾ ਦਿਓ ਕਿਉਂਕਿ ਅਸੀਂ ਲਗਭਗ 1 ਕਿਲੋਮੀਟਰ ਦਾ ਫਾਸਲਾ ਤੈਅ ਕਰ ਲਿਆ ਸੂਏ ਦੇ ਨਾਲ ਨਾਲ ਅਸੀਂ ਰੋਡ ਤੇ ਚੜਨਾ ਨੇ ਜਿਹੜਾ ਗੁਰੂ ਹਰ ਸਾਹਿਬ ਤੋਂ ਗਹਿਰੀ ਪਿੰਡ ਤੋਂ ਆਉਂਦਾ ਤੇ ਇੱਥੇ ਮੈਂ ਕਹਿੰਦਾ ਵੀ ਦੇਖੋ ਇੱਥੇ ਨਾ ਤਾਂ ਇੱਕ ਮਿੱਟੀ ਹੈ ਉਹ ਇਹ ਜਗ੍ਹਾ ਮੋਲ ਲੈਣੀ ਪਈ ਐ ਹਾਂ ਨਾ ਕੋਈ ਉਹ ਜਿਆ ਮੇਨਟੇਨੈਂਸ ਕੀਤੀ ਇਹਨਾਂ ਨੇ ਆਪਾਂ ਕਹਿੰਦੇ ਵੀ ਕੋਈ ਲੈਂਟਰ ਪਾਉਣਾ ਹੈ ਕੋਈ ਬਿਸਤਰੀ ਲਾਉਣਾ ਕੋਈ ਕੋਸ਼ਿਸ਼ ਕਰਨਾ ਹੈ ਜਿਆਦਾ ਤਾਂ ਮਿਹਨਤ ਹੈ ਜਿਆਦਾ ਮਿਹਨਤ ਹੈ ਉਹ ਵੀ ਮਿਹਨਤੀ ਲੋਕ ਹੈ ਹਾਂ ਹੁਣ ਅਸਲ ਕਾਰਨ ਕੀ ਹੈ ਮੇਰੇ ਖਿਆਲ ਚ ਇੱਥੇ ਜੋ ਆ ਆਪਣਾ ਮੰਨਣਾ ਹੈ ਇੱਥੇ ਹੋਣ ਦਾ ਕਾਰਨ ਇੱਕ ਤਾਂ ਵੱਡਾ ਕਾਰਨ ਕੀ ਦੇਖੋ ਸਾਰੇ ਬੰਦੇ ਕਹਿੰਦੇ ਕਿ ਸਾਡੀਆਂ ਵੋਟਾਂ ਬਣੀਆਂ ਹੋਈਆਂ ਹਾਂ ਠੀਕ ਹੈ ਜਦੋਂ ਕਿ ਅਸੀਂ ਕਿਤੇ ਜਾ ਕੇ ਪੰਜਾਬੀਆਂ ਦੇ ਵੋਟ ਬਣਾਉਣੀ ਹੈ ਤਾਂ ਸਾਨੂੰ ਬਹੁਤ ਵੱਡੀ ਮੁਸ਼ਕਲ ਦਿੱਕਤ ਸਾਹਮਣੇ ਆਸੀ ਜਾ ਕੇ ਵੋਟ ਨਹੀਂ ਬਣਾ ਸਕਦੇ ਕਿਤੇ ਬਹੁਤ ਸਾਰੀਆਂ ਸਟੇਟਾਂ ਜਿੱਥੇ ਸਾਡੀ ਵੋਟ ਨਹੀਂ ਬਣਦੀ ਜਾ ਕੇ ਇੱਥੇ ਕੋਈ ਮਰਜ਼ੀ ਬੰਦਾ ਆ ਕੇ ਵੋਟ ਬਣਾ ਲੇ ਹੈਨਾ ਹੁਣ ਮੇਨ ਗੱਲ ਕਿ ਇੱਥੇ ਇਹ ਉਹਨਾਂ ਨੇ ਕਿਹਾ ਕਿ ਅਸੀਂ ਦਿਹਾੜੀ ਕਰਦੇ ਆ ਮਜ਼ਦੂਰੀ ਕਰਦੇ ਆ ਅਸੀਂ ਇਹਦਾ ਮਤਲਬ ਕੀ ਹੈ ਕਿ ਪੰਜਾਬ ਜਿਹੜਾ ਅੱਜ ਵੀ ਇੱਕ ਖੁਸ਼ਹਾਲ ਸਟੇਟ ਹੈ ਜੇ ਸਰਕਾਰਾਂ ਕੇਅਰ ਕਰਨ ਤਾਂ ਅੱਜ ਵੀ ਇਹ ਖੁਸ਼ਹਾਲ ਸਟੇਟ ਹੈ ਤੇ ਇੱਥੇ ਦੇਖੋ ਕਿ ਜੇ ਬਿਹਾਰ ਤੋਂ 40 40 ਸਾਲ ਜਾਂ ਉਸ ਤੋਂ ਵੀ ਪੁਰਾਣੇ ਬੰਦੇ ਆ ਕੇ ਬੈਠੇ ਐ ਤਾਂ ਉਹਦੇ ਵਿੱਚ ਇਹ ਚੀਜ਼ ਹੈ ਕਿ ਇਹ ਸਾਰੇ ਮਜ਼ਦੂਰੀ ਕਰਦੇ ਮਜ਼ਦੂਰੀ ਕਰਕੇ ਸਾਰੇ ਪਰਿਵਾਰ ਪਾਲਦੇ ਆ ਇੱਕ ਜਿੰਦਰ ਜੀ ਉਧਰ ਬੱਚੇ ਪਾਸੇ ਉਹ ਘਰ ਆ ਪਹਿਲੇ ਬਸ ਉਹ ਆ ਬੱਚੇ ਉਧਰ ਦੇਖੋ ਦੂਸਰੇ ਪਾਸੇ ਵੀ ਹੈਗੇ ਬੱਚੇ ਵੀ ਇਹਨਾਂ ਦੇ ਪੜਦੇ ਆ ਉਹ ਕਹਿੰਦੇ ਵੀ ਸਾਨੂੰ ਹਿੰਦੀ ਪੰਜਾਬੀ ਸਭ ਕੁਝ ਪੜਾਇਆ ਜਾਂਦਾ ਸੋ ਮੈਂ ਅਸਲ ਇਹ ਕਹਿਣਾ ਚਾਹੁੰਦਾ ਸੀ ਕਿ ਇੱਥੇ ਜਿਹੜੇ ਦੋਜੀਆਂ ਸਟੇਟਾਂ ਤੋਂ ਚੱਲ ਕੇ ਆ ਕੇ ਮਿਹਨਤ ਮਜ਼ਦੂਰੀ ਕਰਕੇ 40 ਸਾਲਾਂ ਤੋਂ 50 ਸਾਲਾਂ ਤੋਂ ਜਾਂ ਉਸ ਤੋਂ ਪੁਰਾਣੇ ਬੰਦੇ ਬੈਠੇ ਜਿਹੜੇ ਆ ਹਨਾ ਇਹਨਾਂ ਦੀ ਆ ਵੋਟਾਂ ਬਣ ਗਈਆਂ ਆਧਾਰ ਕਾਰਡ ਬਣ ਗਏ ਸਭ ਕੁਝ ਬਣ ਗਿਆ ਹਨਾ ਵੀ ਇੰਨਾ ਆਸਾਨ ਇੰਨਾ ਇਜ਼ੀ ਤਰੀਕੇ ਨਾਲ ਪੰਜਾਬ ਦੇ ਵਿੱਚ ਹੋ ਜਾਂਦਾ ਅੱਛਾ ਵੀ ਇੰਨਾ ਆਸਾਨ ਤਰੀਕੇ ਨਾਲ ਹੋ ਜਾਂਦਾ ਵੀ ਪੰਜਾਬੀਆਂ ਵਾਸਤੇ ਜਿਹੜਾ ਉਹ ਅਸੀਂ ਕਿਸੇ ਦੇ ਦੋਖੀ ਨਹੀਂ ਹੈ ਉਹ ਬੈਠੇ ਆ ਠੀਕ ਆ 40 ਸਾਲ ਤੋਂ ਬੈਠੇ ਆ ਜੇ ਕਿਸੇ ਨੂੰ ਪੈਨਡ ਵਾਲੇ ਬੈਠੇ ਆ ਉਹਨਾਂ ਨੂੰ ਕੋਈ ਤਕਲੀਫ ਨਹੀਂ ਕੋਈ ਇਹ ਨਹੀਂ ਕਿਸੇ ਨੇ ਆਪਾਂ ਜਿੰਨਾ ਜਾਣਦੇ ਵੀ ਇਹ ਕਹਿੰਦੇ ਕੋਈ ਚੋਰੀ ਚਕਾਰੇ ਵਾਲੇ ਵੀ ਹੈ ਨਹੀਂ ਵੀ ਕਰਦੇ ਮਿਹਨਤ ਮਜ਼ਦੂਰੀ ਆਪਦੀ ਹਨ ਜਿਵੇਂ ਹੁਣ ਦੇਖਿਆ ਇਹ ਗੱਲ ਸਹੀ ਹੈ ਵੀ ਜਿਹੜੇ ਲੁੱਟਖੋਹ ਵਾਲੇ ਚੋਰੀ ਚਕਾਰੇ ਵਾਲੇ ਹੁੰਦੇ ਤਾਂ ਮੀਟ ਬਣਦਾ ਹੁੰਦਾ ਸਾਰਿਆਂ ਦਾ ਝੋਨਾ ਹੀ ਉਬਲੀ ਜਾਂਦਾ ਮੈਂ ਮੈਂ ਟਲ ਇੱਕ ਪਿੰਡ ਨੂੰ ਬੜਾ ਸੁੱਖ ਹੈ ਹਾਂ ਠੀਕ ਹੈ ਪਿੰਡ ਵਾਲੇ ਵੀ ਕਹਿੰਦੇ ਵੀ ਸਾਨੂੰ ਮਜ਼ਦੂਰ ਸੌਖਾ ਮਿਲ ਜਾਂਦਾ ਹਨ ਇਹ ਪਿੰਡ ਵਾਲਿਆਂ ਨੇ ਵੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਵੀ ਸਾਨੂੰ ਮਜ਼ਦੂਰ ਸੌਖੇ ਮਿਲ ਜਾਂਦੇ ਹਨ ਹੁਣ ਵੱਡਾ ਕਾਰਨ ਕੀ ਹੈ ਵੱਡਾ ਕਾਰਨ ਇਹ ਹੈ ਵੀ ਜਿਹੜੀਆਂ ਚੀਜ਼ਾਂ ਕੁਝ ਲੋਕ ਹੁੰਦੇ ਆ ਜਿਹਨੇ ਜੋ ਮਾੜੀ ਬਿਰਤੀ ਦੇ ਮਾੜੀ ਪ੍ਰਵਿਰਤੀ ਦੇ ਹੁੰਦੇ ਆ ਤੇ ਉਹ ਜਿਵੇਂ ਹੁਣ ਮਹਾਲੀ ਵਾਲਾ ਕੰਮ ਹੋ ਗਿਆ ਜਾਂ ਵੱਡੇ ਸ਼ਹਿਰਾਂ ਜਿਵੇਂ ਲੁਧਿਆਣਾ ਚਲੇ ਜਾਓ ਜਾਂ ਕਿਤੇ ਹੋਰ ਚਲੇ ਜਾਓ ਜਿੱਥੇ ਉਹ ਆਪਣੇ ਬੰਦਿਆਂ ਨੂੰ ਕਹਿੰਦੇ ਵੀ ਇੱਥੇ ਸਾਡੀਆਂ ਸਾਡੀਆਂ ਦੁਕਾਨਾਂ ਲੱਗੀਆਂ ਆ ਤੁਸੀਂ ਦੁਕਾਨ ਨਹੀਂ ਪਾਉਣੀ ਇੱਥੇ ਤੁਸੀਂ ਇੱਥੇ ਰੇੜੀ ਨਹੀਂ ਲਾਉਣੀ ਉਹ ਚੀਜ਼ਾਂ ਇਹ ਨਹੀਂ ਹੋਣੀਆਂ ਚਾਹੀਦੀਆਂ ਜਸਿੰਦਰ ਜੀ ਕਿਵੇਂ ਲੱਗਿਆ ਤੇ ਤੁਹਾਨੂੰ ਜਿਹੜੇ ਲੋਕ ਰਹੇ ਦੇ ਸੀ ਆਪਾਂ ਜਿਹੜੇ ਸੱਜਣ ਆਪਣੇ ਜੁੜੇ ਹੋਏ ਆ ਜੀ ਤੇ ਉਹਨਾਂ ਨੂੰ ਕੀ ਕਹੋਣਾ ਸ਼ੋਰਟ ਦੇ ਵਿੱਚ ਤੁਸੀਂ ਨਹੀਂ ਸ਼ੋਰਟ 'ਚ ਮੈਂ ਇਹੀ ਕਹਿਣਾ ਚਾਹਣਾ ਜੀ ਵੀ ਦੇਖੋ ਅਸਲ ਦੇ ਵਿੱਚ ਕੀ ਹੈ ਵੀ ਜਿਵੇਂ ਇਹਨਾਂ ਲੋਕਾਂ ਨੂੰ ਕਿਸੇ ਵੀ ਬੰਦੇ ਨੂੰ ਅਧਿਕਾਰ ਹੈ ਨਾ ਪੰਜਾਬ ਚ ਆ ਕੇ ਵੀ ਚਾਹੇ ਆਧਾਰ ਕਾਰਡ ਬਣਾ ਲਓ ਚਾਹੇ ਵੋਟਰ ਕਾਰਡ ਬਣਾ ਲਓ ਇਹ ਫਿਰ ਜਾਂ ਇਹ ਚੀਜ਼ਾਂ ਜਦੋਂ ਜ਼ਮੀਨ ਜਾਇਦਾਦ ਇਹ ਤਾਂ ਚਲੋ ਵੈਸੇ ਬਣਾ ਕੇ ਬੈਠੇ ਆ ਇਹਨਾਂ ਨੂੰ ਕੋਈ ਖਰੀਦੀ ਨਹੀਂ ਕੁਛ ਨਹੀਂ ਪਰ ਬਹੁਤ ਲੋਕ ਆ ਜਿਹੜੇ ਇੱਥੇ ਖਰੀਦਦੇ ਵੀ ਆਧਾਰ ਕਾਰਡ ਵੋਟਰ ਕਾਰਡ ਦੇ ਆਧਾਰ ਤੇ ਵੋਟ ਦਾ ਹੱਕ ਵੀ ਰੱਖਦੇ ਆ ਪੰਜਾਬ ਜਿਹੜੇ ਪੰਜਾਬੀ ਆ ਨਾ ਉਹ ਵੀ ਦੇਸ਼ ਦਾ ਹਿੱਸਾ ਹੈ ਭਾਰਤ ਦੇ ਨਾਗਰਿਕ ਹੈ ਉਹਨਾਂ ਨੂੰ ਵੀ ਹੱਕ ਅਧਿਕਾਰ ਪੂਰੇ ਇੰਡੀਆ ਦੇ ਵਿੱਚ ਹੋਣਾ ਚਾਹੀਦਾ ਹੈ ਵੀ ਜਿੱਥੇ ਮਰਜ਼ੀ ਜਾ ਕੇ ਤੁਸੀਂ ਜ਼ਮੀਨ ਖਰੀਦੋ ਜਿੱਥੇ ਮਰਜ਼ੀ ਜਾ ਕੇ ਤੁਸੀਂ ਆਪਣਾ ਕੰਮ ਕੰਮ ਕਾਰੋਬਾਰ ਤਾਂ ਕਰਦੇ ਆ ਪਰ ਵੋਟਰ ਕਾਰਡ ਜਿਹੜੀ ਵੋਟ ਹੈ ਵੋਟ ਬਹੁਤ ਔਖੀ ਬਣਦੀ ਬਹੁਤ ਥਾਂਵਾਂ ਤੇ ਜ਼ਮੀਨ ਜਾਇਦਾਦ ਬਹੁਤ ਥਾਂਵਾਂ ਤੇ ਖਰੀਦੀ ਨਹੀਂ ਬਹੁਤ ਸਟੇਟਾਂ ਸਾਨੂੰ ਔਖੀ ਹੈ ਉਹ ਸਾਰਿਆਂ ਵਾਸਤੇ ਜਿਹੜਾ ਰੂਲ ਹੈ ਨਾ ਉਹ ਇੱਕ ਹੋਣਾ ਚਾਹੀਦਾ ਹੈ